ਇਹ ਗਲਤੀ ਨਹੀਂ ਹੈਗੀਆਂ, ਲਾਪਰਵਾਹੀਆਂ ਨੇ, ਲਾਪਰਵਾਹੀਆਂ ਨਾਲ ਹੋਏ ਕਤਲ ਨੇ ਜੀ। ਇਹ ਝੋਟੇ ਲੜਦੇ ਲੁੜਦੇ ਫਿਰਦੇ ਨੇ ਤੇ ਜਿਨ੍ਹਾਂ ਕਰਕੇ ਹੁਣ ਰਾਜਵੀਰ ਜਵੰਦਾ ਵੀਰਾ ਇਸ ਦੁਨੀਆ ਤੋਂ ਚਲਿਆ ਗਿਆ। ਤਾਜ਼ਾ ਤਾਜ਼ਾ ਗੱਲ ਹੋਈ ਹੈਗੀ ਹੈ, ਲੋਕਾਂ ਦੇ ਵਿੱਚ ਰੋਸ ਵੀ ਹੈ, ਪਰ ਮੈਂ ਇਹ ਕਹਿਣਾ ਵੀ ਉਹ ਜਿਹੜਾ ਰੋਸ ਹੈਗਾ ਉਹ ਠੰਡਾ ਨਾ ਪਵੇ। ਹੁਣ ਕਾਉ ਸੈਸ ਜਿਹੜਾ ਟੈਕਸ ਹੈਗਾ ਉਹ ਇਸੇ ਲਈ ਹੈਗਾ ਕਿ ਜਿਹੜਾ ਸਾਡੇ ਤੋਂ ਲਿਆ ਜਾਂਦਾ, ਸ਼ਾਇਦ ਬਹੁਤੇ ਲੋਕਾਂ ਨੂੰ ਨਾ ਵੀ ਪਤਾ ਹੋਵੇ, ਠੀਕ ਹੈ ਜੀ, ਤੇ ਸਾਡੇ ਤੋਂ ਹੀ ਇਕੱਠਾ ਕੀਤਾ ਜਾਂਦਾ ਟੈਕਸ, ਤੇ ਉਹ ਟੈਕਸ ਜਾਂਦਾ ਕਿੱਥੇ ਹੈਗਾ? ਟੈਕਸ ਵੀ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਹੈ, 1000 2000 ਕਰੋੜ ਤੋਂ 2000 3000 ਕਰੋੜ ਤੋਂ ਵੱਧ ਕਾਉ ਸੈਸ ਟੈਕਸ ਹੁੰਦਾ ਹੈਗਾ ਜੀ।
ਕੀ ਕੀ ਹੱਲ ਕੀ ਹੋਏਗਾ, ਕੀ ਅਗਲੀ ਕਹਿ ਲਈਏ ਵੀ ਹੋਏਗੀ, ਹੱਲ ਕਿਵੇਂ ਹੋਏਗਾ, ਕਿਵੇਂ ਜਿਹੜਾ ਗੈਵੀ ਚਹਿਲ ਉੱਥੇ ਤੱਕ ਪਹੁੰਚਣਗੇ ਇਸ ਹੱਲ ਨੂੰ ਲੈ ਕੇ?
ਉਹੀ ਗੱਲ ਹੈ ਜੀ, ਹੱਲ ਤਾਂ ਇਹਦਾ ਇਹੀ ਹੈਗਾ ਕਿਉਂਕਿ ਸਾਰਿਆਂ ਦੀਆਂ ਆਸਥਾਵਾਂ ਜੁੜੀਆਂ ਹੋਈਆਂ ਨੇ, ਉਹ ਵਿਚਾਰੇ ਬੇਜ਼ੁਬਾਨ ਜਾਨਵਰ ਨੇਗੇ। ਗੱਲ ਉਹੀ ਹੈ ਵੀ ਗਲਤੀ ਉਹਨਾਂ ਦੀ ਵੀ ਨਹੀਂ, ਇਹ ਲਾਪਰਵਾਹੀ ਹੈਗੀ ਹੈ ਸਿਰਫ ਇਨਸਾਨੀ।
ਲਾਪਰਵਾਹੀ ਕਿਹਦੀ ਹੈ ਜੀ?
ਲਾਪਰਵਾਹੀ ਭਾਜੀ ਇਹਦੇ ਵਿੱਚ ਮੈਂ ਕਿਹਾ ਸੀ ਵੀ 90% ਤਾਂ ਪ੍ਰਸ਼ਾਸਨ ਹੈ, ਕਿਉਂਕਿ ਫੈਸਲੇ ਉਹਨਾਂ ਦੇ ਹੱਥ ਨੇ। ਜੇ ਆਪਾਂ ਗਿਣਤੀ ਵੀ 1000 2000, ਜੇ ਆਪਾਂ ਇੰਨੇ ਕੁ ਜਾਨਵਰਾਂ ਨੂੰ ਕਾਬੂ ਨਹੀਂ ਕਰ ਸਕਦੇ, ਹੈ ਨਾ ਜੀ, ਤਾਂ ਬਹੁਤ ਮਾੜੀ ਗੱਲ ਹੈ। ਇਸੇ ਗੱਲ ਕਰਕੇ ਮੈਂ ਇਹ ਹੈ ਵੀ ਜਾਗਰੂਕਤਾ ਇਹੀ ਹੈ ਵੀ ਗੱਲ ਕਦਮ ਲੈਣ ਦੀ ਹੈ, ਠੋਸ ਕਦਮ ਲੈਣ ਦੀ ਹੈ, ਔਖਾ ਕੁਝ ਵੀ ਨਹੀਂ ਹੈਗਾ ਜੀ।
ਕੱਲ ਪੰਜਾਬ ਦੇ ਲਈ ਬੜਾ ਹੀ ਦੁਖਦਾਈ ਸੀ, ਦੋ ਵੱਡੇ ਸਿਤਾਰੇ, ਦੋ ਪੰਜਾਬ ਦੇ ਵੱਡੇ ਨਾਮ, ਇੱਕ ਨਾਮ ਰਾਜਵੀਰ ਜਵੰਦਾ ਜੋ ਕਿ ਪਿਛਲੇ 10 ਦਿਨਾਂ ਤੋਂ ਵੈਂਟੀਲੇਟਰ ਤੇ ਸਨ, ਤੇ ਦੂਜਾ ਵਰਿੰਦਰ ਘੁੰਮਣ, ਪੰਜਾਬੀ ਇੰਡਸਟਰੀ ਦਾ ਸਿਤਾਰਾ, ਉਹ ਵੀ ਅੱਖਾਂ ਮੀਚ ਗਿਆ। ਹਾਲਾਂਕਿ ਰਾਜਵੀਰ ਜਵੰਦਾ ਜੀ ਨੂੰ ਲੈ ਕੇ ਕਈ ਜਗ੍ਹਾ ਤੇ ਸ਼ਰਧਾਂਜਲੀਆਂ ਦਿੱਤੀਆਂ ਜਾ ਰਹੀਆਂ ਨੇ, ਕਈ ਜਗ੍ਹਾ ਤੇ ਕੈਂਡਲ ਮਾਰਚ ਕੱਢੇ ਜਾ ਰਹੇ ਨੇ, ਤੇ ਸਰਕਾਰ ਨੂੰ ਅਪੀਲ ਕੀਤੀ ਜਾ ਰਹੀ ਹੈ ਵੀ ਜਿਨ੍ਹਾਂ ਕਰਕੇ ਹਾਦਸਾ ਵਾਪਰਿਆ, ਆਖਰ ਉਹਨਾਂ ਤੇ ਕਾਰਵਾਈ ਕਦੋਂ ਹੋਏਗੀ? ਤਾਂ ਗੈਵੀ ਚਹਿਲ ਸਾਡੇ ਨਾਲ ਨੇ, ਫਿਲਮੀ ਐਕਟਰ ਨੇ। ਬਾਈ, ਦੋ ਵੱਡੇ ਨਾਮ ਪੰਜਾਬ ਦੇ ਅੱਖਾਂ ਮੀਚ ਗਏ। ਰਾਜਵੀਰ ਬਾਈ ਦੀ ਗੱਲ ਕਰੀਏ ਤਾਂ ਇੱਕ ਕਾਓ ਦੇ ਆਉਣ ਦੇ ਨਾਲ ਉਹਨਾਂ ਦੀ ਐਕਸੀਡੈਂਟ ਹੋਇਆ, ਡੈਥ ਹੋਈ ਹੈ। ਪਹਿਲਾਂ ਤਾਂ ਰਾਜਵੀਰ ਜਵੰਦੇ ਵੀਰੇ ਬਾਰੇ ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਮੈਂ ਦੇਖੋ ਬਹੁਤ ਵੱਡਾ ਘਾਟਾ ਹੈਗਾ ਜੀ ਰਾਜਵੀਰ ਜਵੰਦੇ ਵੀਰੇ ਦਾ ਜਾਣਾ। ਬਹੁਤ ਹਸਮੁਖ ਇਨਸਾਨ ਸੀਗੇ, ਜੇ ਉਹ ਪਲ ਯਾਦ ਕਰਦੇ ਆ ਜੀ ਤਾਂ ਬਸ ਕਲੇਜੇ ਮੂੰਹ ਨੂੰ ਆਉਂਦਾ। ਸੋ ਇਹਦੇ ਨਾਲ ਮੈਂ ਤਾਂ ਹੀ ਅੱਜ ਜਿਹੜੀ ਇੱਥੇ ਸ਼ਾਂਤੀ ਮਾਰਚ ਅਸੀਂ ਕਰਨ ਲੱਗੇ ਹੈਗੇ ਆ ਵੀ ਲੋਕਾਂ ਦੇ ਵਿੱਚ ਜਾਗਰੂਕਤਾ ਆਵੇ, ਸਰਕਾਰ ਸਖਤ ਫੈਸਲੇ ਲਵੇ, ਕਿਉਂਕਿ ਹੁਣ ਰਾਜਵੀਰ ਜਵੰਦਾ ਇੱਕ ਪਬਲਿਕ ਫਿਗਰ ਸੀਗੇ, ਸਾਰੇ ਪੂਰੇ ਦੇਸ਼ ਨੂੰ ਪੂਰੀ ਦੁਨੀਆ ਨੂੰ ਉਹਨਾਂ ਬਾਰੇ ਪਤਾ ਹੈ, ਉਹਨਾਂ ਬਾਰੇ ਅਰਦਾਸਾਂ ਹੋਈਆਂ, ਪਰ ਉਹ ਲੋਕ ਜਿਨ੍ਹਾਂ ਨੂੰ ਕੋਈ ਜਾਣਦਾ ਨਹੀਂ ਹੈਗਾ ਉਹਨਾਂ ਲਈ ਅਰਦਾਸਾਂ ਕੌਣ ਕਰਦਾ ਹੈ ਨਾ ਜੀ। ਸੋ ਅਰਦਾਸਾਂ ਬਹੁਤ ਚੰਗੀ ਗੱਲ ਹੈ ਜੀ, ਸਾਰੇ ਨਾਲ ਖੜਦੇ ਨੇ, ਪਰ ਹੁਣ ਅਰਦਾਸਾਂ ਤੋਂ ਅੱਗੇ ਵਧਣ ਦੀ ਲੋੜ ਹੈਗੀ ਹੈ। ਅਰਦਾਸਾਂ ਦੇ ਨਾਲ ਨਾਲ ਇਕਜੁੱਟ ਹੋਣ ਦਾ ਸਮਾਂ ਹੈਗਾ ਗਾ।
ਲੱਗਦਾ ਵੀ ਜਿਵੇਂ ਤੁਸੀਂ ਵੀ ਗੱਲ ਕਰ ਰਹੇ ਹੋ, ਬਦਲਾਅ ਦੀ ਆਵਾਜ਼ ਬਣੋ, ਅਗਲੀ ਜ਼ਿੰਦਗੀ ਬਚਾਓ, ਜਾਂ ਕਾਊ ਸੈਸ ਨੂੰ ਲੈ ਕੇ, ਟੈਕਸ ਨੂੰ ਲੈ ਕੇ ਤੁਸੀਂ ਇੱਕ ਬੋਰਡ ਜਿਹੜਾ ਬਣਾਇਆ ਪਿਆ, ਨੋਟ ਦਾ ਟੈਕਸ ਕਾਊ ਸੈਸ, ਤਾਂ ਅਗਲੀ ਆਵਾਜ਼ ਹੁਣ ਇਹ ਬਣੇਗੀ।
ਹਾਂਜੀ, ਉਹੀ ਹੈ ਵੀ save the lives not the tax. ਹੁਣ ਕਾਉ ਸੈਸ ਜਿਹੜਾ ਟੈਕਸ ਹੈਗਾ ਗਾ, ਉਹ ਇਸੇ ਲਈ ਹੈਗਾ ਕਿ ਜਿਹੜਾ ਸਾਡੇ ਤੋਂ ਲਿਆ ਜਾਂਦਾ, ਸ਼ਾਇਦ ਬਹੁਤੇ ਲੋਕਾਂ ਨੂੰ ਨਾ ਵੀ ਪਤਾ ਹੋਵੇ, ਠੀਕ ਹੈ ਜੀ, ਤੇ ਸਾਡੇ ਤੋਂ ਹੀ ਇਕੱਠਾ ਕੀਤਾ ਜਾਂਦਾ ਟੈਕਸ, ਤੇ ਉਹ ਟੈਕਸ ਜਾਂਦਾ ਕਿੱਥੇ ਹੈਗਾ ਗਾ? ਜੇ ਆਪਾਂ ਵੈਸੇ ਵੀ ਮੈਂ ਅੱਜ ਕਿਉਂਕਿ ਟੈਕਸ ਵੀ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਹੈ, 1000 2000 ਕਰੋੜ ਤੋਂ 2000 3000 ਕਰੋੜ ਤੋਂ ਵੱਧ ਕਾਉ ਸੈਸ ਟੈਕਸ ਹੁੰਦਾ ਹੈਗਾ ਜੀ। ਤੇ ਜੇ ਆਪਾਂ ਅੱਜ ਪਟਿਆਲੇ ਦੇ ਵਿੱਚ ਖੜ੍ਹੇ ਹਾਂ, ਜੇ ਆਪਾਂ ਇੱਥੋਂ ਹੀ ਗੱਲ ਕਰ ਲਈਏ, ਮੰਨ ਲਓ ਭਵਾਨੀਗੜ੍ਹ ਵੱਲ ਆਪਾਂ ਜਾਂਦੇ ਹਾਂ, ਕਿੰਨੇ ਕੁ ਰਾਹ ਦੇ ਵਿੱਚ ਪਸ਼ੂ ਨੇ? ਜੇ ਆਪਾਂ ਇੱਕ ਸਿਰਫ ਡਿਸਟ੍ਰਿਕਟ ਪਟਿਆਲਾ ਦੀ ਗੱਲ ਕਰੀਏ, ਇੱਧਰੋਂ ਰਾਜਪੁਰੇ ਕੁਛ ਕੁ ਪਸ਼ੂ ਬੈਠੇ ਹੁੰਦੇ ਨੇ ਜੀ, ਤੋਂ ਜੇ ਆਪਾਂ ਗਿਣਤੀ ਵੀ 1000 2000, ਜੇ ਆਪਾਂ ਇੰਨੇ ਕੁ ਜਾਨਵਰਾਂ ਨੂੰ ਕਾਬੂ ਨਹੀਂ ਕਰ ਸਕਦੇ, ਹੈ ਨਾ ਜੀ, ਤਾਂ ਬਹੁਤ ਮਾੜੀ ਗੱਲ ਹੈ। ਇਸੇ ਗੱਲ ਕਰਕੇ ਮੈਂ ਇਹ ਹੈ ਵੀ ਜਾਗਰੂਕਤਾ ਇਹੀ ਹੈ ਵੀ ਗੱਲ ਕਦਮ ਲੈਣ ਦੀ ਹੈ, ਠੋਸ ਕਦਮ ਲੈਣ ਦੀ ਹੈ, ਔਖਾ ਕੁਛ ਵੀ ਨਹੀਂ ਹੈਗਾ ਜੀ।
ਕਿਉਂਕਿ ਨਾ ਸਾਡੀ ਆਸਥਾ ਜੁੜੀ ਹੋਈ ਹੈ ਗਊ ਮਾਤਾ ਦੇ ਨਾਲ, ਸਾਡੀ ਅੰਦਰੋਂ ਆਸਥਾ ਹੈ, ਹਰੇਕ ਦੀ ਆਪਣੀ ਆਸਥਾ ਹੈ।
ਜੀ ਜੀ ਜੀ
ਉਹ ਆਸਥਾ ਵੀ ਕਿਧਰੇ ਨਾ ਕਿਧਰੇ, ਕਿਉਂਕਿ ਪਹਿਲਾਂ ਸ਼ੈਲਟਰ ਲੱਗੇ, ਉਹ ਬੰਦ ਹੋਏ, ਉਸ ਤੋਂ ਬਾਅਦ ਲੋਕਾਂ ਦੇ ਵਿੱਚ ਆਸਥਾ ਯਾਰ ਵੀ ਅਸੀਂ ਇਹਨਾਂ ਦੀ ਪੂਜਾ ਕਰਦੇ ਹਾਂ, ਅਸੀਂ ਵੀ ਕਰਦੇ ਹਾਂ।
ਜੀ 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 ਜੀ
ਪਰ ਕਈ NGOs ਹੈ, ਉਹ ਕਹਿ ਰਹੀਆਂ ਸਾਨੂੰ ਮੌਕੇ ਦਿਓ, ਸਰਕਾਰ ਸਾਨੂੰ ਜਗ੍ਹਾ ਦੇਵੇ, ਸਰਕਾਰ ਸਾਡੇ ਨਾਲ ਚੱਲੇ, ਅਸੀਂ ਜਿਹੜੇ ਕਹਿ ਰਹੇ ਵੱਡੇ ਵੱਡੇ ਜਿਵੇਂ ਬਣੇ ਹੋਏ ਨੇ ਗਊਸ਼ਾਲਾ, ਅਸੀਂ ਬਣਾਈਏ, ਅਸੀਂ ਇਹਨਾਂ ਨੂੰ ਉੱਥੇ ਰੱਖੀਏ ਜਿਹੜੇ ਪਸ਼ੂ ਲੋਕ ਛੱਡ ਦਿੰਦੇ ਨੇ।
ਜੀ। ਨਹੀਂ ਬਿਲਕੁਲ ਜੀ, ਬਹੁਤ ਚੰਗੀ ਗੱਲ ਹੈਗੀ ਹੈ। ਮੈਂ ਇਹੀ ਗੱਲ ਹੈ ਨਾ ਵੀ ਹੁਣ ਟਾਈਮ ਹੈਗਾ ਠੋਸ ਫੈਸਲੇ ਲੈਣ ਦਾ, ਉਹਦਾ ਹੱਲ ਆਪਾਂ ਲੱਭੀਏ ਵੀ ਹੱਲ ਕੀ ਹੈ।
ਕੀ ਕੀ ਹੱਲ ਕੀ ਹੋਏਗਾ, ਕੀ ਅਗਲੀ ਕਹਿ ਲਈਏ ਵੀ ਹੋਏਗੀ, ਹੱਲ ਕਿਵੇਂ ਹੋਏਗਾ, ਕਿਵੇਂ ਜਿਹੜਾ ਗੈਵੀ ਚਹਿਲ ਉੱਥੇ ਤੱਕ ਪਹੁੰਚਣਗੇ ਇਸ ਹੱਲ ਨੂੰ ਲੈ ਕੇ?
ਉਹੀ ਗੱਲ ਹੈ ਜੀ, ਹੱਲ ਤਾਂ ਇਹਦਾ ਇਹੀ ਹੈਗਾ ਕਿਉਂਕਿ ਸਾਰਿਆਂ ਦੀਆਂ ਆਸਥਾਵਾਂ ਜੁੜੀਆਂ ਹੋਈਆਂ ਨੇ, ਉਹ ਵਿਚਾਰੇ ਬੇਜ਼ੁਬਾਨ ਜਾਨਵਰ ਨੇਗੇ। ਗੱਲ ਉਹੀ ਹੈ ਵੀ ਗਲਤੀ ਉਹਨਾਂ ਦੀ ਵੀ ਨਹੀਂ, ਇਹ ਲਾਪਰਵਾਹੀ ਹੈਗੀ ਹੈ ਸਿਰਫ ਇਨਸਾਨੀ ਲਾਪਰਵਾਹੀ।
ਲਾਪਰਵਾਹੀ ਕਿਹਦੀ ਹੈ ਜੀ ਇਹ?
ਭਾਜੀ ਇਹਦੇ ਵਿੱਚ ਮੈਂ ਕਿਹਾ ਸੀ ਵੀ 90% ਤਾਂ ਪ੍ਰਸ਼ਾਸਨ ਹੈ, ਕਿਉਂਕਿ ਫੈਸਲੇ ਉਹਨਾਂ ਦੇ ਹੱਥ ਨੇ, ਉਹਨਾਂ ਨੇ ਕੁਝ ਕਰਨਾ ਹੈਗਾ। ਅਸੀਂ ਤਾਂ ਹੁਣ ਫੈਸਲੇ ਲੈ ਨਹੀਂ ਸਕਦੇ ਹੈਗੇ, ਅਸੀਂ ਤਾਂ ਆਹੀ ਕੁਝ ਕਰ ਸਕਦੇ ਹਾਂ ਜਿੰਨਾ ਕੁ ਸਾਡੇ ਹੱਥ ਵੱਸ ਹੈਗਾ। ਸੋ ਇਸੇ ਗੱਲ ਕਰਕੇ ਮੇਰੀ ਲੋਕਾਂ ਤੱਕ ਅਪੀਲ ਹੈਗੀ ਹੈ ਕਿ ਜਾਗਰੂਕ ਹੋਇਓ, ਬਦਲਾਅ ਆਵੇ ਤੇ ਤਾਂ ਕਿ ਪ੍ਰੈਸ਼ਰ ਬਣੇ, ਤੇ ਉਹ ਤੋਂ ਬਾਅਦ ਫਿਰ ਜਿਹੜੇ ਜਾਨਵਰ ਵਿਚਾਰੇ, ਕਿਉਂਕਿ ਐਕਸੀਡੈਂਟ ਦੇ ਵਿੱਚ ਕਈ ਇੱਦਾਂ ਦੇ ਹੁੰਦੇ ਨੇ ਹਾਦਸੇ ਜਿਨ੍ਹਾਂ ਵਿੱਚ ਜਾਨਵਰਾਂ ਦੀਆਂ ਵੀ ਮੌਤਾਂ ਹੁੰਦੀਆਂ ਨੇਗੀਆਂ, ਉਹ ਕਿਹਦੇ ਕੋਲੇ ਆਪਣੀ ਦਰਖਾਸਤ ਲੈ ਕੇ ਜਾਣ?
ਹਾਂ ਬਿਲਕੁਲ ਜੀ।
ਸੋ ਸਾਡੀ ਇਹ ਆਵਾਜ਼ ਇਨਸਾਨੀ ਜਾਨਾਂ ਦੇ ਨਾਲ ਨਾਲ ਉਹਨਾਂ ਜਾਨਵਰਾਂ, ਉਹਨਾਂ ਪਸ਼ੂਆਂ ਦੇ ਲਈ ਵੀ ਹੈਗੀ ਹੈ ਕਿ ਉਹਨਾਂ ਨੂੰ ਉਚਿਤ ਥਾਵਾਂ ਦੇ ਉੱਤੇ ਚੰਗੇ ਸ਼ੈਲਟਰਸ ਦੇ ਵਿੱਚ ਰੱਖਿਆ ਜਾਵੇ, ਠੀਕ ਹੈ, ਉਹ ਵੀ ਜਾਨ ਨੇ। ਸੋ ਜੇ ਸਰਕਾਰ ਵੱਲੋਂ ਹੀ ਵੀ ਲੋਕਾਂ ਦੇ ਨਾਲ ਮਿਲ ਜੁਲ ਕੇ, ਜਿਵੇਂ ਤੁਸੀਂ ਵੀ ਗੱਲ ਕੀਤੀ ਵੀ NGOs ਨੇ, ਸਾਡੀ ਵੀ NGO ਹੈਗੀ ਆ, ਵੀ ਜੇ ਉਧਰੋਂ ਇੰਨਾ ਕੁਝ ਨਹੀਂ ਹੁੰਦਾ, ਲੋਕ ਵੀ ਸਾਥ ਦੇਣ ਨੂੰ ਤਿਆਰ ਨੇ, ਮਿਲ ਜੁਲ ਕੇ ਕੋਈ ਫੈਸਲਾ ਲੈ ਲਓ।
ਜੇ ਮੈਂ ਪਹਿਲਾਂ ਸ਼ੁਰੂਆਤ 'ਚ ਰਾਜਵੀਰ ਜਵੰਦੇ ਬਾਈ ਦੀ ਗੱਲ ਕੀਤੀ, ਤੁਸੀਂ ਵੀ ਉਹਨਾਂ ਨਾਲ ਕੰਮ ਕੀਤਾ, ਕਿਵੇਂ ਦਾ ਮਤਲਬ ਕਹਿ ਲਈਏ ਵੀ ਹਸਮੁਖ ਜਿਹਾ ਮੁੰਡਾ ਸੀ ਬਹੁਤ, ਕਿਉਂਕਿ ਜਿੰਨੇ ਕੁ ਅਖਾੜਿਆਂ ਦੀ ਵੀਡੀਓ ਵੇਖੀ ਹੈ ਜਾਂ ਮੈਂ ਜਿੰਨੇ ਕੁ ਅਖਾੜੇ ਵੇਖੇ ਹੈ, ਤਾਂ ਪੰਜਾਬੀ ਉਹ ਫਨਕਾਰ ਸੀਗਾ ਜਿਹੜਾ ਕੁੜਤੇ ਚਾਦਰੇ ਨਾਲ ਪ੍ਰੋਪਰ ਅਖਾੜਾ ਲਾਉਂਦਾ ਸੀਗਾ।
ਜੀ ਬਿਲਕੁਲ, ਜੀ ਬਿਲਕੁਲ, ਉਹ ਤਾਂ ਬਹੁਤ ਹਸਮੁਖ ਇਨਸਾਨ ਸੀਗੇ। ਇਸੇ ਕਰਕੇ ਮੈਂ, ਕਿਉਂਕਿ ਹਾਦਸਾ ਜਿਹੜਾ ਹੋਇਆ ਜੀ ਇੱਕ ਲਾਪਰਵਾਹੀ ਕਰਕੇ ਹੋਇਆ ਹਾਦਸਾ, ਹੈ ਨਾ ਜੀ? ਉਹ ਤਾਂ ਸਾਰਿਆਂ ਨੂੰ ਦੇਖੋ ਪਤਾ, ਮੈਂ ਉਹਦੇ ਉੱਤੇ ਜ਼ਿਆਦਾ ਗੱਲ ਨਹੀਂ ਕਰੂੰਗਾ ਕਿ ਵੀਰਾ ਬਹੁਤ ਹੀ ਹਸਮੁਖ ਸੀਗਾ। ਮੈਨੂੰ ਨਹੀਂ ਲੱਗਦਾ ਕੋਈ ਨੈਗੇਟਿਵ ਗੱਲ ਉਹਨਾਂ ਦੀ ਕਦੇ ਕਿਸੇ ਨਾਲ ਕੋਈ ਬਾਹਰ ਆਈ ਹੈ। ਬਹੁਤ ਹੀ ਇੱਕ ਵਧੀਆ ਕਿਰਦਾਰ ਦੇ ਮਾਲਕ ਸੀਗੇ ਤੇ ਦਿਲੋਂ ਬਹੁਤ ਸਾਫ਼ ਬੰਦੇ ਸੀ, ਮਸਤ ਮੌਲਾ ਬੰਦੇ ਸੀਗੇ, ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਰਹਿਣ ਵਾਲੇ, ਹੈ ਨਾ ਜੀ।
ਕਾਉ ਸੈਸ ਜਿਵੇਂ ਤੁਸੀਂ ਕਿਹਾ ਹਜ਼ਾਰਾਂ ਕਰੋੜਾਂ 'ਚ ਲੈਂਦਾ ਪ੍ਰਸ਼ਾਸਨ, ਹੁਣ ਤੁਹਾਡੀ ਆਵਾਜ਼ ਹੈ, ਤੁਸੀਂ ਵੀ ਪ੍ਰਸ਼ਾਸਨ ਤੱਕ ਆਵਾਜ਼ ਬਣ ਕੇ ਜਾ ਰਹੇ ਹੋ। ਅਜਿਹੀਆਂ ਆਵਾਜ਼ਾਂ ਜਦੋਂ ਆਮ ਲੋਕਾਂ ਦੇ ਵਿੱਚੋਂ ਉੱਠਣਗੀਆਂ, ਤੁਹਾਨੂੰ ਲੱਗਦਾ ਵੀ ਹੱਲ ਹੋ ਜਾਣਗੇ ਫਿਰ?
ਬਿਲਕੁਲ ਜੀ ਬਿਲਕੁਲ ਹੱਲ ਹੋਣਗੇ, ਕਿਉਂ ਨਹੀਂ ਜੀ। ਬਦਲਾਅ ਤਾਂ ਹਮੇਸ਼ਾ ਆਉਂਦਾ ਹੀ ਹੈ ਜੀ, ਗੱਲ ਹੁੰਦੀ ਹੈ ਕਦਮ ਚੱਕਣ ਦੀ ਹੈ। ਬਸ ਇਹੀ ਗੱਲ ਹੈ ਵੀ ਆਪਣੀ ਇਹ ਜਿਹੜਾ ਹੁਣ ਮੁੱਦਾ ਹੈਗਾ ਜਾਂ ਜਿਹੜੇ ਸਾਡੇ ਵੱਲੋਂ ਇੱਕ ਸ਼ੁਰੂਆਤ ਹੈਗੀ ਹੈ, ਸਿਰਫ ਇੱਕ ਆਵਾਜ਼ ਬਣ ਕੇ ਨਾ ਰਹਿ ਜੇ।
ਤੁਸੀਂ ਵੀ ਐਕਟਰ ਹੋ, ਮਾਨ ਸਾਹਿਬ ਵੀ ਤੁਹਾਡੀ ਫੀਲਡ 'ਚੋਂ ਗਏ ਨੇ, ਹਾਲਾਂਕਿ ਕੱਲ੍ਹ ਵੀ ਮਾਨ ਸਾਹਿਬ ਪਹਿਲ ਦੇ ਆਧਾਰ 'ਤੇ ਉੱਥੇ ਪਹੁੰਚੇ ਹੋਏ ਸੀਗੇ। ਲੱਗਦਾ ਵੀ ਉਹਨਾਂ ਨੂੰ ਸਖਤ ਫੈਸਲੇ ਲੈਣ ਦੀ ਪੰਜਾਬ ਸਰਕਾਰ ਨੂੰ ਲੋੜ ਹੈ ਜਾਂ ਕੇਂਦਰ ਨੂੰ?
ਦੇਖੋ, ਸ਼ੁਰੂਆਤ ਤਾਂ ਕੇਂਦਰ ਤੋਂ ਹੈ ਜੀ, ਕਿਉਂਕਿ ਇਹ ਜਿਹੜੇ ਪਸ਼ੂ ਵਾਲਾ ਹੈਗੇ ਸਿਰਫ ਪੰਜਾਬ 'ਚ ਨਹੀਂ, ਪੰਜਾਬ 'ਚ ਤਾਂ ਫਿਰ ਵੀ ਬਹੁਤ ਕਾਬੂ ਹੈਗੀਆਂ ਚੀਜ਼ਾਂ ਜੇ ਆਪਾਂ ਬਾਕੀ ਸਟੇਟਸ ਦੇ ਨਾਲ ਕੰਪੇਅਰ ਕਰੀਏ, ਸਾਡੀ ਬਹੁਤ ਵਧੀਆ ਸਟੇਟ ਹੈਗੀ ਹੈ। ਤੇ ਗੱਲ ਕਰ ਇਹ ਹੈ ਵੀ ਇੱਕ ਵੀ ਜਾਨ ਕਿਉਂ ਜਾਵੇ, ਕਿਉਂਕਿ ਇਸ ਤੋਂ ਪਹਿਲਾਂ ਕਿ ਪਾਣੀ ਕਹਿੰਦੇ ਨੇ ਜੀ ਪੁਲਾਂ ਤੋਂ ਉੱਤੇ ਲੰਘ ਜੇ, ਜੇ ਆਪਾਂ ਪਹਿਲੇ ਹੀ ਕੁਛ ਇੱਕ ਫੈਸਲੇ ਲੈ ਕੇ ਉਸ ਪ੍ਰੋਬਲਮ ਦੇ ਉੱਤੇ ਪਹਿਲਾਂ ਹੱਲ ਪਾ ਲਾਂਗੇ ਤਾਂ ਜੀ ਬਹੁਤ ਜਾਨਾਂ ਬਚ ਜਾਣਗੀਆਂ। ਤੇ ਆਪਣੇ ਕੀ ਕਹਿੰਦੇ ਨੇ ਕਿ ਮੁੱਖ ਮੰਤਰੀ ਸਾਹਿਬ ਜ਼ਰੂਰ ਇਹਦੇ ਬਾਰੇ ਕੋਈ ਠੋਸ ਫੈਸਲਾ ਲੈਣਗੇ, ਸਾਨੂੰ ਪੂਰੀ ਉਮੀਦ ਹੈ।
ਬਹੁਤ ਬਹੁਤ ਬਹੁਤ।
ਬੇਸਿਕਲੀ ਜੀ ਇਹ ਜਿਹੜਾ ਰੋਸ ਮਾਰਚ ਹੈਗਾ ਜੀ, ਸ਼ਾਂਤੀ ਮਾਰਚ ਮੈਂ ਇਹਨੂੰ ਕਹੂੰਗਾ, ਕਿਉਂਕਿ ਅਵਾਰਾ ਪਸ਼ੂਆਂ ਕਰਕੇ ਕਿੰਨੀਆਂ ਜਾਨਾਂ ਗਈਆਂ ਨੇ। ਸੋ ਪਹਿਲਾਂ ਵੀ ਲੋਕਾਂ ਨੇ ਗੱਲਾਂ ਕੀਤੀਆਂ ਪਰ ਕੋਈ ਠੋਸ ਸਿੱਟੇ ਨਹੀਂ ਨਿਕਲੇ ਹੈਗੇ, ਕਿਉਂਕਿ ਜਦੋਂ ਕੋਈ ਦੇਖੋ ਕਿਸੇ ਮਾਂ ਦਾ ਪੁੱਤ ਚਲਿਆ ਜਾਂਦਾ ਜੀ, ਧੀ ਚਲੀ ਜਾਂਦੀ ਹੈ, ਕਿਸੇ ਭੈਣ ਦਾ ਵੀਰ ਚਲਿਆ ਜਾਂਦਾ ਹੈ, ਵੀਰ ਦੀ ਭੈਣ ਚਲੀ ਜਾਂਦੀ ਹੈ, ਸੁਹਾਗ ਉੱਜੜ ਜਾਂਦੇ ਨੇ ਜੀ, ਇੱਕ ਘਰ ਪੂਰਾ। ਜਦੋਂ ਤੁਸੀਂ ਉਸ ਮਾਹੌਲ 'ਚ ਜਾਂਦੇ ਹੋ ਫਿਰ ਪਤਾ ਲੱਗਦਾ ਤੇ ਹੁੰਦਾ ਕਿਸ ਕਰਕੇ ਹੈ। ਲੋਕ ਇਹਨੂੰ ਗਲਤੀਆਂ ਦਾ ਨਾਮ ਦੇ ਦਿੰਦੇ ਆ, ਪ੍ਰਸ਼ਾਸਨ ਇਹਨੂੰ ਗਲਤੀਆਂ ਦਾ ਨਾਮ ਦੇ ਦਿੰਦਾ, ਜਦ ਕਿ ਮੈਂ ਕਹਿੰਦਾ ਜੀ ਇਹ ਗਲਤੀ ਨਹੀਂ ਹੈਗੀਆਂ, ਲਾਪਰਵਾਹੀਆਂ ਨੇ, ਲਾਪਰਵਾਹੀਆਂ ਨਾਲ ਹੋਏ ਕਤਲ ਨੇ ਜੀ ਇਹ।
ਕਿਹਦੀ ਲਾਪਰਵਾਹੀਆਂ ਕਿਹਦੀਆਂ ਹੈਗੀਆਂ ਜੀ ਇਹ?
ਲਾਪਰਵਾਹੀਆਂ ਜੀ ਇਹਦੇ ਵਿੱਚ ਜੇ 90% ਜੇ ਮੈਂ ਸਿਸਟਮ ਦੀ ਗੱਲ ਕਰਾਂ ਤਾਂ 10% ਮੇਰੇ ਵਰਗੇ ਲੋਕ ਵੀ ਸ਼ਾਮਲ ਹੈਗੇ ਨੇ ਜੀ, ਕਿਉਂਕਿ ਕੋਈ ਆਵਾਜ਼ ਨਹੀਂ ਉਠਾਉਂਦਾ ਜੀ। ਬਦਲਾਅ ਦੇ ਲਈ ਆਵਾਜ਼ ਹੋਣਾ ਵੀ ਬਹੁਤ ਜ਼ਰੂਰੀ, ਆਵਾਜ਼ ਦਾ ਹੋਣਾ ਵੀ ਬਹੁਤ ਜ਼ਰੂਰੀ ਹੈ। ਠੀਕ ਹੈ, ਪ੍ਰਸ਼ਾਸਨ ਆਪਣੇ ਵੱਲੋਂ ਬਣਦੀਆਂ ਕੋਸ਼ਿਸ਼ਾਂ ਕਰਦੇ ਹੋਣਗੇ, ਪਰ ਉਹਦੀ ਪੁੱਛ ਕਿੱਥੇ ਹੈਗੀ ਹੈ। ਹੁਣ ਸਾਡੇ ਤੋਂ ਕਾਉ ਸੈਸ ਲਿਆ ਜਾਂਦਾ ਹੈ, ਠੀਕ ਹੈ ਜੀ। ਹੁਣ ਆਪਾਂ ਕਿੰਨੇ ਦੇਖ ਲਓ ਤੁਸੀਂ, ਗਾਵਾਂ ਬਲਦ ਇੱਥੇ ਝੋਟੇ ਲੜਦੇ ਲੁੜਦੇ ਫਿਰਦੇ ਨੇ, ਤੇ ਜਿਨ੍ਹਾਂ ਕਰਕੇ ਹੁਣ ਰਾਜਵੀਰ ਜਵੰਦਾ ਵੀਰਾ ਇਸ ਦੁਨੀਆ ਤੋਂ ਚਲਿਆ ਗਿਆ। ਸਾਰੇ ਲੋਕਾਂ ਨੂੰ ਦੇਖੋ ਉਹਨਾਂ ਬਾਰੇ ਪਤਾ ਹੈਗਾ, ਪਰ ਤੁਸੀਂ ਇਹ ਦੇਖੋ ਕਿ ਜਿਨ੍ਹਾਂ ਨੂੰ ਲੋਕ ਜਾਣਦੇ ਨਹੀਂ ਹੈਗੇ ਕਿੰਨੀਆਂ ਮੌਤਾਂ ਹੁੰਦੀਆਂ ਨੇਗੀਆਂ। ਪੂਰੇ ਮੈਨੂੰ ਲੱਗਦਾ ਭਾਰਤ ਦੇ ਵਿੱਚ ਜੀ 50,000 ਤੋਂ ਲੈ ਕੇ ਲੱਖ ਤੱਕ ਇਨਸਾਨ ਚਲੇ ਜਾਂਦੇ ਨੇ ਸਿਰਫ ਇਹ ਅਣਗਹਿਲੀਆਂ ਕਰਕੇ, ਜਾਨਵਰਾਂ ਦੇ ਅਵਾਰਾ ਜਾਨਵਰਾਂ ਦੇ ਹਾਦਸਿਆਂ ਕਰਕੇ। ਸੋ ਇਹਦੇ ਉੱਤੇ ਠੱਲ ਪਾਉਣਾ ਬਹੁਤ ਜ਼ਰੂਰੀ ਹੈ ਜੀ। ਸੋ ਮੈਂ ਅੱਜ ਤੁਹਾਡੇ ਸਾਰਿਆਂ ਦੇ ਜ਼ਰੀਏ ਇਹੀ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਵੱਧ ਤੋਂ ਵੱਧ ਲੋਕ ਜਾਗਰੂਕ ਹੋਣ, ਇਸ ਮੁਹਿੰਮ ਦੇ ਨਾਲ ਜੁੜਨ, ਤਾਂ ਕਿ ਕੱਲ੍ਹ ਤੋਂ ਫੇਰ ਕੋਈ ਹੋਰ ਜ਼ਿੰਦਗੀ ਨਾ ਚਲੀ ਜਾਵੇ।
ਮੌਤ ਜਿਹੜੀ ਮੌਤ ਵੀ ਹੈ ਨਾ ਯਾਰ ਬਾਈ, ਹਨਾ, ਸਾਡੇ ਤਾਂ ਸਮਾਜ 'ਚ ਅਸੀਂ ਪਤਾ ਨਹੀਂ ਕਿਹੋ ਜਿਹੀਆਂ ਗੱਲਾਂ ਕਰਨ ਲੱਗ ਗਏ। ਅਸੀਂ ਆਮ ਦੇਖਦੇ ਹਾਂ ਆਪਣੇ ਘਰਾਂ 'ਚ ਹੀ ਬੀਬੀਆਂ ਕੀ ਗੱਲਾਂ ਕਰਦੀਆਂ ਹੁੰਦੀਆਂ ਵੀ ਜੇ ਉਹ ਸ਼ਰਾਬ ਪੀ ਕੇ ਗੱਡੀ ਚੱਕ ਕੇ ਨਾ ਤੁਰਦਾ ਤਾਂ ਬਚ ਜਾਂਦਾ
ਸੋ ਗੱਲਾਂ ਬਹੁਤ ਹੋ ਗਈਆਂ, ਟਾਈਮ ਹੈਗਾ ਜੀ ਐਕਸ਼ਨ ਲੈਣ ਦਾ।
ਹੂੰ।
ਤੇ ਮੈਂ ਆਪਣੀ ਵੈਬਸਾਈਟ, ਮੇਰੀ NGO ਹੈਗੀ ਜੀ ਗੈਵੀ ਚਹਿਲ ਫਾਊਂਡੇਸ਼ਨ, ਸੋ
ਹੈ, ਜੇ ਉਹ ਫਲਾਨਾ ਬੰਦਾ ਉੱਥੋਂ ਆਏ ਕਰਕੇ ਅਸੀਂ ਬਥੇਰਾ ਉਹਨੂੰ ਆਖਿਆ ਵੀ ਤੂੰ ਰੁਕ ਜਾ।
ਨਹੀਂ ਰੁਕ।
ਔਰ ਉਸ ਤੋਂ ਬਾਅਦ ਫਿਰ ਨਾ ਇੱਕ ਉਹ ਗੱਲਾਂ ਇਹ ਲੱਗਦਾ ਹੁੰਦਾ ਵੀ ਸਾਡਾ ਸਮਾਜ ਬੜੀ ਜਾਣਕਾਰੀ ਨਾਲ ਕਰ ਰਿਹਾ, ਅਣਜਾਣ ਜੀ ਗੱਲ ਕਰਦਾ ਹੁੰਦਾ, ਇੱਕ ਬੰਦਾ ਪਾਸੇ ਬੈਠਾ ਬੋਲਦਾ ਹੁੰਦਾ, ਉਹ ਫਿਰ ਭਾਈ ਕਾਲ ਖਿੱਚ ਕੇ ਲੈ ਗਿਆ।
gavychahalfoundation.com ਦੇ ਉੱਤੇ ਇੱਕ ਪਟੀਸ਼ਨ ਵੀ ਜਾਰੀ ਕੀਤੀ ਹੈ, ਜਿਹਦੇ ਵਿੱਚ ਇਹ ਬੇਨਤੀ ਕੀਤੀ ਗਈ ਹੈ ਲੋਕਾਂ ਨੂੰ ਕਿ ਜੀ ਉਹਦੇ ਉੱਤੇ ਆਪਣਾ ਕੰਸੈਂਟ ਦੇਣ ਵੀ ਤੁਸੀਂ ਇਸ ਦੇ ਨਾਲ ਸਹਿਮਤ ਹੋ, ਤਾਂ ਆਪਣੇ ਵਿਚਾਰ ਰੱਖਣ, ਉਸ ਮੈਸੇਜ ਦੇ ਥਰੂ ਸਰਕਾਰ ਤੱਕ ਮੈਸੇਜ ਪਹੁੰਚੇ, ਉੱਚ ਅਧਿਕਾਰੀਆਂ ਤੱਕ ਮੈਸੇਜ ਪਹੁੰਚੇ, ਤਾਂ ਕਿ ਬਣਦੇ ਜਿਹੜੇ ਵੀ ਇਹਦੇ ਉਹ ਹੈਗੇ ਨੇ ਜੀ ਢੰਗ, ਉਹ ਹੋ ਸਕਣ, ਸਹੀ ਫੈਸਲੇ ਲਏ ਜਾਣ।
ਇੱਕ ਲਾਈਨ ਨਾਲ ਹੀ ਸਰ ਜਾਣਾ ਸੀ ਕਿ ਬਸ ਯਾਰ ਉਹਦਾ ਸਮਾਂ ਪੂਰਾ ਹੋ ਗਿਆ ਸੀ।
ਬਸ ਇਹੀ ਬੇਨਤੀ ਹੈ ਜੀ ਸਾਰਿਆਂ ਨੂੰ। ਇਹੀ ਗੱਲ ਹੈ ਜੀ, ਇਹੀ ਆਪਾਂ ਜਦੋਂ ਜਾਗਰੂਕਤਾ ਦੀ ਜਿਹੜੀ ਮੈਂ ਗੱਲ ਕਰਦਾ, ਬਦਲਾਅ ਦੀ ਜਿਹੜੀ ਮੈਂ ਗੱਲ ਕਰਦਾ, ਵੀ ਲੋਕ ਜਿੰਨੇ ਤੋਂ ਵੱਧ ਤੋਂ ਵੱਧ ਜੁੜਨ। ਮੈਨੂੰ ਲੱਗਦਾ ਕਈਆਂ ਨੂੰ ਤਾਂ ਕਾਉ ਸੈਸ ਦੇ ਬਾਰੇ ਪਤਾ ਵੀ ਨਹੀਂ ਹੋਣਾ, ਆਮ ਜਨਤਾ ਨੂੰ, ਕਿ ਕਾਉ ਸੈਸ ਕੀ ਹੈਗਾ। ਸੋ ਇਹੀ ਅਵਾਰਾ ਪਸ਼ੂਆਂ ਨੂੰ ਉਹਨਾਂ ਦੀ ਦੇਖਭਾਲ ਦੇ ਲਈ ਸਾਡੇ ਤੋਂ ਟੈਕਸ ਲਿਆ ਜਾਂਦਾ ਹੈ, ਤੇ ਮੈਨੂੰ ਲੱਗਦਾ ਜੀ 2000 ਤੋਂ 3000 ਕਰੋੜ ਟੈਕਸ ਕਾਉ ਸੈਸ ਦੇ ਨਾਂ ਦੇ ਉੱਤੇ ਇਕੱਠਾ ਹੁੰਦਾ। ਦੇਖੋ ਮੁੱਦੇ ਤਾਂ ਬਹੁਤ ਨੇ ਜੀ। ਸੋ ਜਿਹੜੀ ਗੱਲ ਤੁਸੀਂ ਕਹਿਤੀ ਮੈਂ ਪੂਰਾ ਸਹਿਮਤ ਹਾਂ, ਸਾਰੇ ਜਾਣੇ ਸਹਿਮਤ ਨੇ ਜੀ। ਸੜਕਾਂ ਦੇ ਹਾਲਾਤ ਆਪਾਂ ਨੂੰ ਪਤਾ ਹੀ ਨੇ ਕੀ ਹੁੰਦਾ, ਉਹਦੇ ਕਰਕੇ ਬਹੁਤ ਜਾਨਾਂ ਗਈਆਂ ਨੇ। ਸਾਡੇ ਫਰੈਂਡ ਸਰਕਲਸ ਦੇ ਵਿੱਚ ਬਹੁਤਾਂ ਦੇ ਨਾਲ ਮਾੜੇ ਹਾਦਸੇ ਵਾਪਰੇ ਨੇ। ਪਰ ਅੱਜ ਜਿਹੜਾ ਇਸ ਸ਼ਾਂਤੀ ਮਾਰਚ ਦਾ ਉਦੇਸ਼ ਹੈਗਾ ਜੀ, ਉਹ ਇਹ ਹੈ ਵੀ ਆਪਾਂ ਇੱਕ ਇੱਕ ਕਰਕੇ, ਕਿਉਂਕਿ ਇਹ ਹੁਣ ਤਾਜ਼ਾ ਤਾਜ਼ਾ ਗੱਲ ਹੋਈ ਹੈਗੀ ਹੈ, ਲੋਕਾਂ ਦੇ ਵਿੱਚ ਰੋਸ ਵੀ ਹੈ, ਪਰ ਮੈਂ ਇਹ ਕਹਿਣਾ ਵੀ ਉਹ ਜਿਹੜਾ ਰੋਸ ਹੈਗਾ ਉਹ ਠੰਡਾ ਨਾ ਪਵੇ। ਆਪਣੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਉਹ ਗੱਲ ਸੁਣਦੇ ਨੇ ਜੀ, ਤਾਂ ਉਹਨਾਂ ਅੱਗੇ ਹੀ ਇਹ ਅਪੀਲ ਹੈਗੀ ਹੈ ਕਿ ਸਾਡਾ ਪੰਜਾਬ ਰੰਗਲਾ ਪੰਜਾਬ ਹੈ ਜੀ, ਜਿਹੜੀ ਉਹਨਾਂ ਨੇ ਇੱਕ ਉਹ ਚੁੱਕਿਆ ਹੋਇਆ ਹੈਗਾ ਕਿ ਇਹਨੂੰ ਆਪਾਂ ਰੰਗਲਾ ਪੰਜਾਬ ਬਣਾਉਣਾ। ਸੋ ਇਹ ਸਾਰੇ ਕਦਮ ਲੈਣੇ ਜ਼ਰੂਰੀ ਨੇ ਤੇ ਫੈਸਲੇ ਜਿਹੜੇ ਕੋਈ ਸਖਤ ਫੈਸਲੇ ਲੈਣੇ ਬਹੁਤ ਜ਼ਰੂਰੀ ਨੇ। ਤੇ ਸਭ ਤੋਂ ਪਹਿਲਾਂ ਜੇ ਆਪਾਂ ਕਹਿੰਦੇ ਆ ਨਾ ਜੀ, ਚਲੋ ਨੌਕਰੀਆਂ ਦੀ ਹੋਰ ਗੱਲਾਂ ਕਰਦੇ ਨੇ, ਜੇ ਜਾਨ ਹੀ ਨਹੀਂ ਸੁਰੱਖਿਅਤ ਹੈਗੀ ਜੀ, ਤੇ ਮੈਨੂੰ ਲੱਗਦਾ ਭਾਰਤ ਦੇ ਵਿੱਚ ਸਭ ਤੋਂ ਘੱਟ ਦੁਨੀਆ ਦੇ ਵਿੱਚ ਜੇ ਮੈਂ ਗੱਲ ਕਰਾਂ ਜੀ, ਤਾਂ ਇੱਥੇ ਸਸਤੀ ਜਾਨ ਹੈ। ਜਾਨ ਦੀ ਕੀਮਤ ਨਹੀਂ ਕੋਈ ਪਾਉਂਦਾ ਹੈਗਾ ਜੀ। ਜੇ ਜਾਨ ਹੋਊਗੀ ਤਾਂ ਤੁਹਾਨੂੰ ਨੌਕਰੀਆਂ ਮਿਲਣਗੀਆਂ, ਤਾਂ ਬਾਕੀ ਚੀਜ਼ਾਂ ਹੋਣਗੀਆਂ। ਪਹਿਲਾਂ ਆਪਾਂ ਜਾਨ ਦੀ ਸੁਰੱਖਿਆ ਤਾਂ ਕਰ ਲਈਏ। ਤਾਂ ਮੈਨੂੰ ਲੱਗਦਾ ਸਭ ਤੋਂ ਪਹਿਲਾਂ ਜੀ ਸਭ ਤੋਂ ਵੱਡਾ ਜਿਹੜਾ ਸਾਡਾ ਧਰਮ ਹੈ, ਸਾਡਾ ਫਰਜ਼ ਹੈ, ਉਹ ਇਨਸਾਨੀ ਜਾਨ ਬਚਾਉਣਾ ਹੈ।
ਅਸਲ ਕਮਾਈ ਕਹਿੰਦੇ ਹੁੰਦੇ ਜਦੋਂ ਮੌਤ ਤੋਂ ਕੁਝ ਮਿੰਟ ਪਹਿਲਾਂ ਦਾ ਜਿਹੜਾ ਵਕਤ ਹੈ, ਕਹਿੰਦੇ ਉਸ ਵੇਲੇ ਜਿਹੜੀ ਅਸਲ ਕਮਾਈ ਦੇ ਮਾਇਨੇ ਪਤਾ ਲੱਗਦੇ ਆ ਉਸ ਇਨਸਾਨ ਨੂੰ ਕਿ ਯਾਰ ਅਸਲ ਕਮਾਈ।
ਜੀ ਹਾਂ ਜੀ, ਉਹੀ ਇਹ ਗੱਲ ਪਹਿਲਾਂ ਵੀ ਜਿਵੇਂ ਇੱਕ ਪ੍ਰਸ਼ਨ ਕੀਤਾ ਸੀਗਾ ਸੜਕਾਂ ਨੂੰ ਲੈ ਕੇ, ਸੋ ਮੁੱਦੇ ਤਾਂ ਬਹੁਤ ਨੇ ਜੀ। ਸੋ ਮੇਰੀ ਇਹੀ ਬੇਨਤੀ ਹੈ ਵੀ ਆਪਾਂ ਇੱਕ ਇੱਕ ਕਰਕੇ ਕੋਈ ਆਪਾਂ ਇੱਕ ਫੈਸਲਾ ਇੱਕ ਮੁੱਦੇ ਨੂੰ ਪਹਿਲਾਂ ਉਹ ਕਰ ਲਈਏ। ਤਾਂ ਅੱਜ ਜਿਹਦੇ ਉੱਤੇ ਆਪਾਂ ਚੱਲੇ ਹੈਗੇ ਆ ਜੀ ਇਸ ਸ਼ਾਂਤੀ ਮਾਰਚ ਦੇ ਉੱਤੇ, ਬਸ ਇਹ ਵੀ ਲੋਕ ਵੱਧ ਤੋਂ ਵੱਧ ਹੁੰਗਾਰਾ ਭਰਨ ਤਾਂ ਕਿ ਸਖਤ ਫੈਸਲੇ ਲਏ ਜਾਣ।
ਰਾਜਵੀਰ ਜਵੰਦਾ, ਜਿਵੇਂ ਮੈਂ ਪਹਿਲਾਂ ਦੱਸਿਆ ਵੀ ਉਹ ਆਵਾਜ਼ ਅੱਜ ਸਾਡੇ ਵਿੱਚ ਨਹੀਂ। ਕਿਉਂ? ਕਿਉਂਕਿ ਇੱਕ ਹਾਦਸੇ ਨੇ ਉਹਨਾਂ ਦੀ ਜਾਨ ਲੈ ਲਈ, ਔਰ ਹਾਦਸਾ ਵੀ ਇੱਕ ਐਸਾ, ਇੱਕ ਗਊ ਉਹਨਾਂ ਦੇ ਸਾਹਮਣੇ ਆਂਦੀ ਹੈ ਔਰ ਬਹੁਤ ਵੱਡਾ ਨੁਕਸਾਨ ਜਿਹੜਾ ਉਹਨਾਂ ਦਾ ਹੁੰਦਾ, ਤੇ ਅੱਜ ਉਹ ਸਾਡੇ ਵਿੱਚ ਨਹੀਂ। ਦੋ ਸਾਡੇ ਸਿਤਾਰੇ ਇਸ ਫਿਲਮੀ ਜਗਤ ਦੇ ਇਹਨਾਂ 2 ਦਿਨਾਂ ਦੇ ਵਿੱਚ ਸਾਡਾ ਸਾਥ ਛੱਡ ਗਏ ਨੇ, ਪਰ ਦੁੱਖ ਬਹੁਤ ਹੈ। ਹਰੇਕ ਉਸ ਵਿਅਕਤੀ ਨੂੰ ਦੁੱਖ ਹੈ ਜਿਹੜਾ ਉਹਨਾਂ ਨੂੰ ਪਿਆਰ ਕਰਦਾ ਹੈ। ਕੈਮਰਾ ਪਰਸਨ ਹਰਪ੍ਰੀਤ ਸਿੰਘ ਦੇ ਨਾਲ ਪਰਵਿੰਦਰ ਸਿੰਘ ਚੱਢਾ, SMTV Punjab.